ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ ਤੇ ਹੁਣ ਇਹ ਮੋਰਚਾ ਫਿਰ ਇੱਕ ਵਾਰ ਸਰਗਰਮ ਹੋ ਗਿਆ ਹੈ। Punjab ਪ੍ਰਸ਼ਾਸਨ ਅਤੇ ਹਰਿਆਣਾ ਪ੍ਰਸ਼ਾਸਨ ਦੇ ਨਾਲ ਇਹਨਾਂ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਰੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ ਤੇ ਇਸ ਮੀਟਿੰਗ ਤੋਂ ਬਾਅਦ ਅਗਲਾ ਕੀ ਪ੍ਰੋਗਰਾਮ ਰਹੇਗਾ, ਉਹ ਵੀ ਉਲੀਕਿਆ ਜਾਵੇਗਾ। ਮੀਟਿੰਗ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਇਹ ਹੈ ਕਿ ਅੱਜ Punjab ਦੀ ਪ੍ਰਸ਼ਾਸਨ ਦੀ ਔਰ ਚੰਡੀ ਆਪਣਾ ਹਰਿਆਣੇ ਦੇ ਪ੍ਰਸ਼ਾਸਨ ਦੀ ਦੋਨਾਂ ਫੋਰਮਾਂ ਨਾਲ ਮੀਟਿੰਗ ਉਹਨਾਂ ਨੇ ਆਯੋਜਿਤ ਕੀਤੀ ਹੈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਾ ਰਹੇ ਹਾਂ। ਦੋਨੋਂ ਫੋਰਮ, ਦੋਨਾਂ ਫੋਰਮਾਂ ਦੀ ਲੀਡਰਸ਼ਿਪ ਜਾਏਗੀ। ਦੇਖਦੇ ਹਾਂ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ ਔਰ ਉਸ ਗੱਲਬਾਤ ਦੇ ਮੁਤਾਬਕ, ਜਿਹੋ ਜਿਹੀ ਉਹਨਾਂ ਦੀ ਗੱਲਬਾਤ ਆਏਗੀ, ਉਹਦੇ ਮੁਤਾਬਕ ਚਰਚਾ ਕਰਾਂਗੇ ਔਰ ਚਰਚਾ ਕਰਨ ਤੋਂ ਬਾਅਦ ਅ, ਅਸੀਂ ਅਗਲਾ ਪ੍ਰੋਗਰਾਮ ਫੈਸਲਾ ਲਵਾਂਗੇ। ਲੇਕਿਨ ਇਹ ਜ਼ਰੂਰ ਹੈ, ਸਪਸ਼ਟ ਹੈ ਕਿ ਅਸੀਂ ਇੱਥੇ ਆਏ ਸੀ ਜਿੱਦਾਂ ਅਸੀਂ ਦਿੱਲੀ ਜਾਣ ਲਈ ਆਏ ਹਾਂ, ਨਾ ਕਿ ਅਸੀਂ ਸੜਕਾਂ ਤੇ ਬੈਠਣ ਲਈ ਆਏ ਹਾਂ। ਔਰ ਅਸੀਂ ਬੜੀ ਚੰਗੀ ਗੱਲ ਹੈ ਜੇਕਰ ਅੱਜ ਰਸਤਾ ਖੁੱਲ੍ਹਦਾ ਹੈ ਔਰ ਸਾਡੇ ਆਮ ਪੈਸੇਂਜਰ ਸੌਖੇ ਹੋਣਗੇ, ਸਾਡੇ ਬੱਚੇ ਸੌਖੇ ਹੋਣਗੇ। ਅਸੀਂ ਇੱਥੋਂ ਮਤਲਬ ਆਪਦਾ ਦਿੱਲੀ ਜਾ ਕੇ ਆਪਦਾ ਪ੍ਰੋਟੈਸਟ ਕਰਾਂਗੇ, ਕਿਉਂਕਿ ਲੰਬੇ ਸਮੇਂ ਤੋਂ ਇੱਥੇ ਬੈਠਣ ਦੀ ਸਰਕਾਰ ਸਾਡੀ ਵੀ ਤਾਂ ਕਿਹੜਾ ਗੱਲ ਸੁਣ ਰਹੀ ਹੈ। ਦਿੱਲੀ ਜਾਵਾਂਗੇ ਤਾਂ ਸਰਕਾਰ ਦੇ ਕੰਨ ਤੇ ਜੂੰ ਸਰਕੇ। ਧੰਨਵਾਦ।